ਜੋ ਸੁੱਖ ਛੱਜੂ ਦੇ ਚੁਬਾਰੇ, ਤੇਹਾ ਬਲਖ ਨਾ ਬੁਖਾਰੇ। ਨੂਰ ਮੁਹੰਮਦ ਨੂਰ ਦੀ ਕਿਤਾਬ ਕਹਾਵਤਾਂ ਪੰਜਾਬ ਇਤਿਹਾਸਕ ਅਤੇ ਸਮਾਜਿਕ ਪਿਛੋਕੜ ਵਿੱਚੋਂ ਰਚਨਾ ਜੋ ਸੁੱਖ ਛੱਜੂ ਦੇ ਚੁਬਾਰੇ। ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ। ਜਦੋਂ ਕਿਸੇ ਨੂੰ ਇਹ ਸਮਝਾਉਣਾ ਹੋਵੇ ਕਿ ਆਪਣੇ ਘਰ ਵਰਗੀ ਮੌਜ ਦੁਨੀਆ ਵਿੱਚ ਕਿਤੇ ਨਹੀਂ ਮਿਲਦੀ, ਤਾਂ ਇਹ ਅਖਾਣ ਬੋਲਿਆ ਜਾਂਦਾ ਹੈ। ਇਸ ਅਖਾਣ ਦਾ ਪਿਛੋਕੜ ਛੱਜੂ ਭਗਤ ਨਾਲ ਜੋੜਿਆ ਜਾਂਦਾ ਹੈ। ਲੋਕ ਤਵਾਰੀਖ ਦਾ ਲੇਖਕ ਸ਼ਨਾਵਰ ਚੱਥੜ ਲਿਖਦਾ ਹੈ ਕਿ ਛੱਜੂ ਭਗਤ ਦਾ ਨਾਮ ਪੰਦਰਾਂ ਸੌ ਪਚੱਤਰ ਈਸਵੀ ਦੇ ਨੇੜੇ ਤੇੜੇ ਲਾਹੌਰ ਵਿੱਚ ਹੋਇਆ। ਉਸ ਸਮੇਂ ਹਿੰਦੁਸਤਾਨ ਉੱਤੇ ਸ਼ਾਹਜਹਾਨ ਦਾ ਰਾਜ ਸੀ। ਪਰ ਸਨਾਵਰ ਚੱਥੜ ਵੱਲੋਂ ਲਿਖੀ ਛੱਜੂ ਭਗਤ ਦੀ ਇਹ ਸਮਾਂ ਸਾਰਣੀ ਠੀਕ ਨਹੀਂ, ਕਿਉਂ ਜੋ ਪੰਦਰਾਂ ਸੌ ਛਪੰਜਾ ਈਸਵੀ ਤੋਂ ਸੋਲਾਂ ਸੌ ਪੰਜ ਈਸਵੀ ਤੱਕ ਜਲਾਲੁਦੀਨ ਮੁਹੰਮਦ ਅਕਬਰ ਦਾ ਸਮਾਂ ਸੀ, ਜਦੋਂ ਕਿ ਸ਼ਾਹਜਹਾਨ ਦਾ ਸਮਾਂ ਸੋਲਾਂ ਸੌ ਸਤਾਈ ਈਸਵੀ ਤੋਂ ਸੋਲਾਂ ਸੌ ਅਠਵੰਜਾ ਈਸਵੀ ਦਾ ਹੈ। ਗੁਰੂ ਅਰਜਨ ਦੇਵ ਜੀ, ਭਗਤ ਕਾਹਨਾ, ਹਜ਼ਰਤ ਮੀਆਂ ਮੀਰ, ਸ਼ਾਹ ਹੁਸੈਨ ਅਤੇ ਮਿਰਜ਼ਾ ਸਾਹਿਬਾਂ ਦੇ ਰਚਨਹਾਰ ਪੀਲੂ ਨੂੰ ਵੀ ਛੱਜੂ ਭਗਤ ਦਾ ਸਮਕਾਲੀ ਮੰਨਿਆ ਜਾਂਦਾ ਹੈ। ਛੱਜੂ ਭਗਤ ਜੀ ਪੇਸ਼ੇ ਵੱਲੋਂ ਸੁਨਿਆਰ ਸਨ ਤੇ ਸ਼ਾਹ ਆਲਮੀ ਦਰਵਾਜ਼ੇ ਦੇ ਬਾਹਰ-ਬਾਹਰ ਅਨਾਰਕਲੀ ਬਾਜ਼ਾਰ ਵਾਲੇ ਪਾਸੇ ਜਿਹੜੀ ਥਾਂ ਉੱਤੇ ਅੱਜ ਕੱਲ੍ਹ ਉਹਨਾਂ ਦਾ ਮੰਦਰ ਹੈ, ਉੱਥੇ ਉਹਨਾਂ ਦੀ ਦੁਕਾਨ ਹੁੰਦੀ ਸੀ। ਦੁਕਾਨ ਉੱਤੇ ਹੀ ਉਹਨਾਂ ਦਾ ਚੁਬਾਰਾ ਸੀ, ਜਿੱਥੇ ਉਹ ਆਪਣੇ ਸਮਕਾਲੀ ਸਾਧੂਆਂ, ਸੰਤਾਂ, ਪੀਰਾਂ, ਫਕੀਰਾਂ ਦੀ ਸੇਵਾ ਤੇ ਸੰਗਤ ਕਰਿਆ ਕਰਦੇ ਸਨ। ਪੰਜਾਬੀ ਸਾਹਿਤ ਸੰਦਰਭ ਕੋਸ਼ ਵਿੱਚ ਡਾਕਟਰ ਰਤਨ ਸਿੰਘ ਜੱਗੀ ਵੀ ਇਹੋ ਲਿਖਦੇ ਨੇ ਕਿ ਛੱਜੂ ਭਗਤ ਗੁਰੂ ਅਰਜਨ ਦੇਵ ਜੀ ਦੇ ਸਮਕਾਲੀ ਭਗਤ ਸਨ, ਜਿਹੜੇ ਲਾਹੌਰ ਵਿੱਚ ਰਹਿ ਕੇ ਸ਼ਰਾਫੇ ਤੇ ਸ਼ਾਹੂਕਾਰੇ ਦਾ ਕੰਮ ਕਰਕੇ ਆਪਣਾ ਜੀਵਨ ਨਿਰਵਾਹ ਕਰਦੇ ਸਨ। ਪੰਜਾਬੀ ਵਿਸ਼ਵ ਕੋਸ਼ ਵਿੱਚ ਵੀ ਛੱਜੂ ਭਗਤ ਬਾਰੇ ਸਫਾ ਇੱਕ ਸੌ ਤੀਹ ਉੱਤੇ ਇਸ ਦੇ ਨਾਲ ਮਿਲਦਾ ਜੁਲਦਾ ਹੀ ਲਿਖਿਆ ਮਿਲਦਾ ਹੈ ਕਿ ਛੱਜੂ ਭਗਤ ਲਾਹੌਰ ਦਾ ਰਹਿਣ ਵਾਲਾ ਸੀ, ਜਿਹੜਾ ਜ਼ਾਤ ਦਾ ਭਾਟੀਆ ਸੀ ਤੇ ਸਰਾਫੇ ਦਾ ਕੰਮ ਕਰਦਾ ਸੀ। ਉਸ ਦਾ ਦੇਹਾਂਤ ਸੋਲਾਂ ਸੌ ਉਨਤਾਲੀ ਈਸਵੀ ਵਿੱਚ ਹੋਇਆ। ਇੱਥੇ ਹੀ ਮਿਓ ਹਸਪਤਾਲ ਦੇ ਲਾਗੇ ਉਸ ਦੀ ਸਮਾਧ ਬਣੀ ਹੋਈ ਹੈ, ਜਿਸ ਦੇ ਪੁਜਾਰੀ ਦਾਦੂ ਪੰਥੀ ਸਾਧੂ ਹਨ। ਛੱਜੂ ਪੰਥੀਆਂ ਦੇ ਨਿਯਮ ਹਿੰਦੂ ਤੇ ਮੁਸਲਮਾਨ ਧਰਮ ਦਾ ਮਿਲਗੋਭਾ ਹਨ। ਇਸ ਦੇ ਸ਼ਰਧਾਲੂ ਨਾ ਕੋਈ ਨਸ਼ਾ ਕਰਦੇ ਹਨ ਤੇ ਨਾ ਹੀ ਮਾਸ ਖਾਂਦੇ ਹਨ। ਛੱਜੂ ਭਗਤ ਜੀ ਇੱਕ ਉੱਚ ਕੋਟੀ ਦੇ ਸ਼ਾਇਰ ਸਨ। ਦੂਸਰੇ ਭਗਤਾਂ ਵਾਂਗ ਉਹ ਵੀ ਭਗਤੀ ਰੰਗ ਵਿੱਚ ਰੰਗੀ ਰਚਨਾ ਕਰਦੇ ਸਨ। ਕਿਹਾ ਜਾਂਦਾ ਕਿ ਜਦੋਂ ਗੁਰੂ ਅਰਜਨ ਦੇਵ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰ ਰਹੇ ਸਨ ਤਾਂ ਛੱਜੂ ਭਗਤ ਵੀ ਕਾਹਨਾ ਭਗਤ, ਸ਼ਾਹ ਹੁਸੈਨ ਤੇ ਪੀਲੂ ਨਾਲ ਰਲ ਕੇ ਆਪਣੀ ਰਚਨਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਵਾਉਣ ਲਈ ਗੁਰੂ ਅਰਜਨ ਦੇਵ ਜੀ ਦੇ ਕੋਲ ਗਏ ਸਨ। ਪਰ ਗੁਰੂ ਜੀ ਨੇ ਇਹ ਕਹਿ ਕੇ ਕਲਾਮ ਵਾਪਸ ਕਰ ਦਿੱਤਾ ਸੀ ਕਿ ਤੁਹਾਡਾ ਕਲਾਮ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਦੂਜੇ ਭਗਤਾਂ ਦੇ ਕਲਾਮ ਵਾਂਗ ਗੁਰੂ ਸਿਧਾਂਤਾਂ ਦੇ ਅਨੁਕੂਲ ਨਹੀਂ ਹੈ। ਲਾਹੌਰ ਵਿੱਚ ਉਹਨਾਂ ਦੇ ਮੰਨਣ ਵਾਲਿਆਂ ਦੀ ਗਿਣਤੀ ਚੋਖੀ ਸੀ, ਜਿਨ੍ਹਾਂ ਵਿੱਚ ਸਮਾਜ ਦੇ ਉੱਚ ਵਰਗ ਦੇ ਤਕੜੇ ਤੇ ਅਮੀਰ ਲੋਕ ਵੀ ਸ਼ਾਮਲ ਸਨ।
ਚੁਬਾਰੇ ਵਿੱਚ ਭਗਤਾਂ ਦੀ ਭੀੜ ਨੂੰ ਦੇਖਦਿਆਂ ਇੱਕ ਦਿਨ ਉਹਨਾਂ ਦੇ ਸਾਰੇ ਸ਼ਾਗਿਰਦਾਂ ਨੇ ਰਲ ਕੇ ਸਲਾਹ ਕੀਤੀ ਕਿ ਕਿਉਂ ਨਾ ਭਗਤ ਜੀ ਦੇ ਰੁਤਬੇ ਨੂੰ ਮੁੱਖ ਰੱਖਦਿਆਂ ਉਹਨਾਂ ਨੂੰ ਇੱਕ ਸੁੰਦਰ ਸਥਾਨ ਬਣਾ ਦਿੱਤਾ ਜਾਵੇ। ਪਰ ਜਦੋਂ ਭਗਤ ਛੱਜੂ ਦੇ ਕੰਨੀਂ ਇਹ ਗੱਲ ਪਈ ਤਾਂ ਉਹਨਾਂ ਨੇ ਆਪਣੇ ਭਗਤਾਂ ਨੂੰ ਇਹ ਆਖ ਕੇ ਨਾਂਹ ਕਰ ਦਿੱਤੀ ਕਿ ਚੁਬਾਰੇ ਜਿਹਾ ਸੁੱਖ ਭਰਿਆ ਮਾਹੌਲ ਹੋਰ ਕਿਤੇ ਨਹੀਂ ਮਿਲ ਸਕਦਾ। ਬਾਅਦ ਵਿੱਚ ਉਹਨਾਂ ਦੇ ਬੋਲੇ ਇਹੋ ਸ਼ਬਦ ਅਖਾਣ ਬਣ ਗਏ, ਜੋ ਸੁੱਖ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ। ਛੱਜੂ ਭਗਤ ਹੋਰਾਂ ਨੇ ਸੋਲਾਂ ਸੌ ਉਨਤਾਲੀ ਵਿੱਚ ਲਾਹੌਰ ਵਿਖੇ ਹੀ ਚਲਾਣਾ ਕੀਤਾ। ਬਾਅਦ ਵਿੱਚ ਸਿੱਖ ਰਾਜ ਵੇਲੇ ਉਹਨਾਂ ਦੇ ਭਗਤਾਂ ਦੀ ਸ਼ਰਧਾ ਨੂੰ ਵੇਖਦਿਆਂ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਦੀ ਦੁਕਾਨ ਵਾਲੀ ਥਾਂ ਉੱਤੇ ਇੱਕ ਮੰਦਰ ਬਣਵਾਇਆ ਤੇ ਭਗਤ ਛੱਜੂ ਹੋਰਾਂ ਦੀ ਸਮਾਧੀ ਉਸਾਰੀ ਕੀਤੀ। ਅੱਜ ਕੱਲ੍ਹ ਭਗਤ ਛੱਜੂ ਦੇ ਨਾਲ ਸੰਬੰਧਿਤ ਇਹ ਦੋਵੇਂ ਸਥਾਨ ਮਿਓ ਹਸਪਤਾਲ ਲਾਹੌਰ ਦੇ ਅਹਾਤੇ ਵਿੱਚ ਹਨ। ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।